ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕੇਜੇ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਡਾਕਟਰ ਸੰਦੀਪ ਪਾਟਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਨੇਕ ਇਨਸਾਨ ਭਗਤ ਮਹਿੰਦਰਪਾਲ ਜੀ ਨੂੰ ਜਿਹੜੀ ਜਲੰਧਰ ਜਿਮਨੀ ਚੌਂਕ ਤੋਂ ਆਮ ਆਦਮੀ ਪਾਰਟੀ ਦੇ ਟਿਕਟ ਦੇ ਕੇ ਇਲੈਕਸ਼ਨ ਲੜਾਇਆ ਔਰ ਖੁਦ ਮਾਨ ਸਾਹਿਬ ਉੱਥੇ ਬੈਠੇ ਉਹਨਾਂ ਦਾ ਪਰਿਵਾਰ ਉੱਥੇ ਬੈਠਾ ਔਰ ਮਾਨ ਸਾਹਿਬ ਦੀ ਸਾਰੀ ਟੀਮ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਾਰੀ ਸੂਝਵਾਨ ਐਮ ਐਲ ਏ ਸਾਹਿਬਾਨ ਔਰ ਚੇਅਰਮੈਨ ਸਾਹਿਬਾਨ ਸਾਰੇ ਉਥੇ ਆ ਕੇ ਬੈਠੇ ਔਰ ਇਹ ਮਿਹਨਤ ਕਰਕੇ ਪਿਛਲੇ 20 ਦਿਨਾਂ ਤੋਂ ਸਾਰਿਆਂ ਨੇ ਮਿਹਨਤ ਕੀਤੀ ਔਰ ਇੱਕ ਇਤਿਹਾਸਿਕ ਜਿੱਤ ਜਿਹੜੀ ਹੈਗੀ ਇਹ ਦਰਜ ਕੀਤੀ ਹੈਗੀ ਇਹਦੇ ਲਈ ਮੈਂ ਜਲੰਧਰ ਦੇ ਬਸੇ ਇਲਾਕੇ ਦੇ ਸਾਰੇ ਹੀ ਵੋਟਰਾਂ ਦਾ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵੱਡੀ ਲੀਡ ਦੇ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਇਹ ਜਿਹੜੀ ਸ਼ੀਟ ਜਿਹੜੀ ਹੈ ਜਿਤਾਈ ਹੈ ਸਭ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਸ ਮੁਤਾਬਕ ਰਿਜਟ ਸਹੀ ਨਹੀਂ ਸੀ ਮਿਲੇ। ਕੀ ਮੰਨਦੇ ਹੋ ਕਿ ਅੱਜ ਦੀ ਇੱਕ ਵੱਡੀ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਕ ਪਰੰਪਰਾ ਨੂੰ ਜਿਹੜਾ ਵਾ ਇੱਕ ਬਹੁਤ ਦਾ ਉਸਤਖਲਾ ਬਣੂਗਾ। ਬਿਲਕੁਲ ਇਹ ਵਿਧਗੜੀ ਜਿੱਤ ਹੈਗੀ ਇੱਕ ਵੱਡੀ ਮਾਰਜਨ ਤੇ 37000 ਤੋਂ ਜ਼ਿਆਦਾ ਵੋਟਾਂ ਦੇ ਨਾਲ ਜਿਹੜੀ ਜਿੱਤ ਹੋਈ ਹੈ। ਔਰ ਦੂਸਰੇ ਪਾਸੇ ਸਿਰਫ 16-16 17-17000 ਵੋਟਾਂ ਮਿਲੀਆਂ ਨੇ। ਇਹ ਬਹੁਤ ਇਤਿਹਾਸਿਕ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ। ਕਿਬਨਾਲ ਬਲੰਟੀਅਰਾਂ ਨੂੰ ਬਹੁਤ ਹੁਸਤ ਮਿਲਿਆ ਲੋਕ ਸਭਾ ਦੀ ਚੋਣਾਂ ਦਾ ਇੱਕ ਵੀ ਹੁੰਦਾ ਹੈ ਕਿ ਉਹਨਾਂ ਦਾ ਟ੍ਰੈਂਡ ਜਿਹੜਾ ਲੋਕ ਸਭਾ ਦਾ ਹੋਰ ਹੁੰਦਾ ਹੈਗਾ ਸਟੇਟ ਦੀ ਅਸੈਂਬਲੀ ਦਾ ਜਿਹੜਾ ਟ੍ਰੈਂਡ ਹੋਰ ਹੁੰਦਾ ਫਿਰ ਵੀ ਜਿਸ ਤਰ੍ਹਾਂ ਦੇ ਰਿਜ਼ਲਟ ਅਸੀਂ ਲੋਕ ਸਭਾ ਦੇ ਵਿੱਚ ਲੈਣਾ ਚਾਹੁੰਦੇ ਸੀ ਉਹ ਅਸੀਂ ਨਹੀਂ ਲੈ ਸਕੇ ਪਰ ਇਸ ਜਿੱਤ ਨੇ ਜਿਹੜਾ ਇਤਿਹਾਸਿਕ ਜਿੱਤ ਨੇ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਜਿਹੜੀ ਹੈਗੀ ਉਹਨਾਂ ਨੂੰ ਬਹੁਤ ਉਤਸ਼ਾਹਿਤ ਕੀਤਾ ਹੈਗਾ ਕੋਈ ਇਹ ਰਿਆ ਉਹ ਪੱਖੀ ਨਹੀਂ ਲੱਗਦੀ ਜਿਵੇਂ ਜਿਵੇਂ ਕੀ ਹੋ ਗਿਆ ਬਿਲਕੁਲ ਮਾਨ ਸਾਹਿਬ ਜੋ ਉਹਨਾਂ ਵਿੱਚ ਰੰਗਲਾ ਪੰਜਾਬ ਖਿੜਿਆ ਪੰਜਾਬ ਸੋਹਣਾ ਪੰਜਾਬ ਦੇ ਜਿਹੜਾ ਸੁਪਨਾ ਹੈ ਉਹਨਾਂ ਦੇ ਜਿਹੜੀ ਉਹਨਾਂ ਨੇ ਪੰਜਾਬ ਪ੍ਰਤੀ ਜਿਹੜੀ ਨਿਸ਼ਟਾ ਦਿਖਾਈ ਹੈ ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਨੇ ਨੇੜੀਜ਼ ਦੇ ਜਿਹੜੇ ਨੇ ਉਹਨਾਂ ਨੂੰ ਬੱਸਾਂ ਦਾ ਕਰਾਇਆ ਜਿਹੜਾ ਮਾਫ ਕੀਤਾ ਹੈਗਾ ਬਹੁਤ ਅੱਛੇ ਅੱਛੇ ਸਕੂਲ ਬਣਾਏ ਆ ਹਸਪਤਾਲ ਜਿਹੜੇ ਬਹੁਤ ਵਧੀਆ ਇਨਫਰਾਸਟ੍ਰਕਚਰ ਬਣਾਤਾ ਨਾਲ ਨਾਲ ਜਿਹੜੇ ਮਹੱਲਾ ਕਲੀਨਿਕ ਬਣਾਇਆ ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਰੈਗੂਲਰ ਕੀਤੀਆਂ ਔਰ ਜਿਹੜੇ ਕੱਚੇ ਮੁਲਾਜ਼ਮ ਸੀਗੇ ਉਹਨਾਂ ਨੇ ਪੱਕੇ ਕੀਤਾ ਸੋ 2 ਸਵਾ 2 ਸਾਲ ਦੇ ਸਮੇਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਚੇਂਗ ਜਿਹੜੀ ਹੈ ਪੰਜਾਬ ਦੇ ਵਿੱਚ ਲਿਆਂਦੀ ਹੈ ਔਰ ਲੋਕਾਂ ਦੇ ਜਿਹੜੇ ਕੰਮ ਸੀਗੇ ਘਰ ਘਰ ਜਾ ਕੇ ਅਫਸਰ ਲੋਕਾਂ ਦੇ ਕੰਮ ਜਿਹੜਾ ਪਤਾ ਕਰਦੇ ਜਾਂਦੇ ਆ ਘਰ ਘਰ ਜਿਹੜਾ ਆਟਾ ਦਾਲ ਸਕੀਮ ਪਹੁੰਚਾਈ ਜਾ ਰਹੀ ਹੈ ਇਸ ਤਰ੍ਹਾਂ ਦੀਆਂ ਸਕੀਮਾਂ ਤੋਂ ਲੋਕੀ ਖੁਸ਼ ਹੋ ਕੇ ਔਰ ਮਾਨ ਸਾਹਿਬ ਖੁਦ ਉੱਥੇ ਆ ਕੇ ਬੈਠੇ ਔਰ ਉਹਨਾਂ ਨੇ ਬਹੁਤ ਸਾਰੀਆਂ ਰੈਲੀਆਂ ਕੀਤਾ ਉਹਨਾਂ ਦੇ ਸਾਰੇ ਪਰਿਵਾਰ ਨੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਉਹਨਾਂ ਦੀ ਭੈਣ ਜੀ ਮਨਜੀਤ ਕੌਰ ਦੀ ਸਾਰੀ ਪੰਜਾਬ ਦੀ ਟੀਮ ਉਥੇ ਲੱਗੀ ਸੀ ਔਰ ਜਲੰਧਰ ਵੈਸਟ ਵਾਲਿਆਂ ਨੇ ਵਾਅਦਾ ਕੀਤਾ ਸੀਗਾ ਕਿ ਇਹ ਜਲੰਧਰ ਵੈਸਟ ਜਿਹੜਾ ਹੈਗਾ ਇਹਨੂੰ ਬੈਸਟ ਬਣਾ ਲਾਏਗਾ ਸੋ ਲੋਕਾਂ ਦਾ ਜਲੰਧਰ ਵੈਸਟ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇੰਨੀ ਵੱਡੀ ਤعداد ਦੇ ਵਿੱਚ ਜੁਟਾਇਆ ਹੈਗਾ ਮੈਂ ਇੱਕ ਹੋਰ ਇਥੇ ਬੇਨਤੀ ਕਰਾਂਗਾ ਐਡ ਕਰਨਾ ਚਾਹਾਂਗਾ ਕਿ ਜਿਹੜੀ ਜਿਮਨੀ ਚੋਣ ਜਲੰਧਰ ਦੀ ਵਸਤ ਦੀ ਹੋਈ ਹੈ ਇਹਦੇ ਵਿੱਚ ਬਹੁਤ ਵੱਡਾ ਇੱਕ ਹੋਰ ਪਹਿਲੂ ਜਿਹੜਾ ਹੈਗਾ ਇਹ ਤੇ ਜਿਹੜੇ ਸਾਡੇ ਖਾਸ ਕਰਕੇ ਮਾਝਾ ਔਰ ਦੁਆਬੇ ਦੇ ਲੋਕਾਂ ਨੂੰ ਮਿਲਿਆ ਕਿ ਮਾਨ ਸਾਹਿਬ ਨੇ ਕਿਹਾ ਕਿ ਮੈਂ ਦੋ ਦਿਨ ਆਪਣਾ ਹੈੱਡਕੁਆਰਟਰ ਜਿਹੜਾ ਹੈਗਾ ਉਹ ਜਲੰਧਰ ਦੇ ਵਿੱਚ ਕਰਾਂਗਾ ਔਰ ਦੋ ਦਿਨ ਸਾਡੇ ਜੋ ਚੰਡੀਗੜ੍ਹ ਨੂੰ ਜਾਣਾ ਪੈਂਦਾ ਸੀਗਾ ਤੇ ਦੋ ਦਿਨ ਅਸੀਂ ਮਾਨ ਸਾਹਿਬ ਨੂੰ ਜਿਹੜਾ ਹੈਗਾ ਜਲੰਧਰ ਦੇ ਵਿੱਚ ਮਿਲ ਮਿਲ ਸਕਦੇ ਆ ਔਰ ਉੱਥੇ ਬੈ ਕੇ ਉਹਨਾਂ ਦੇ ਨਾਲ ਆਪਣੀ ਜਿਹੜੀ ਪ੍ਰੋਬਲਮਸ ਨੂੰ ਸਾਲਵ ਕਰਵਾ ਸਕਦੇ ਆ ਸਰ ਮਾਰਦੇ ਨੇ ਕਿ ਜਿਹੜਾ ਇੱਕ ਸ਼ੀਂਗਲ ਬਰਾਗ ਆਵਾਜ਼ੀ ਪਾਰਟੀ ਤੋਂ ਐਮਐਲਏ ਬਣ ਕੇ ਦੁਬਾਰਾ ਪਾਰਟੀ ਪਤਨੀ ਹੋ ਕੇ ਉੱਤਰ ਗਿਆ ਕਿੰਨਾ ਜਿੱਤੇ ਉਸਦੀ ਹਾਰਦਾ ਇਹ ਵੀ ਕਰ ਰਿਹਾ ਉਹਨਾਂ ਨੇ ਧਨ ਬਦਲ ਕੇ ਦੂਜੇ ਜਾਣ ਦੇ ਨਿਤਰਾ ਨੂੰ ਲਟਾਰਿਆ ਵੇ ਸੋਚ ਬਿਲਕੁਲ ਜੀ ਬਿਲਕੁਲ ਦੇਖੋ ਇਹ ਬਿਲਕੁਲ ਖੁਦਗਰਜ ਬੰਦਾ ਜਿੰਨੂੰ ਐਮਐਲਏ ਦੀ ਜਿਹੜੀ ਸ਼ੀਟ ਦਾ ਜਿੰਨੂੰ ਐਮਐਲਏ ਦੀ ਟਿਕਟ ਦੇ ਕੋਈ ਵੈਲਿਊ ਨਹੀਂ ਪਤਾ ਕਿ ਐਮਐਲਏ ਕੀ ਚੀਜ਼ ਹੈ ਜਦੋਂ ਆਮ ਆਦਮੀ ਪਾਰਟੀ ਨੇ ਟਿਕਣ ਦਿੱਤੀ ਵੱਡੀ ਜੀ ਲੀਡ ਦੇ ਨਾਲ ਉਹ ਜਿੱਤੇ ਆ ਔਰ ਸਿਰਫ ਸਵਾ 2 ਸਾਲ ਹੋ ਮੈਨੂੰ 2 ਸਵਾ 2 ਸਾਲੋਂ ਨੇ ਐਮ ਐਲ ਏ ਸਭ ਤੋਂ ਬਾਅਦ ਪਤਾ ਨਹੀਂ ਕਿਸ ਹਾਲ ਚਾ ਆ ਗਿਓ ਨੇ ਬਸ 辞ਵਾ ਦਿੱਤਾ ਔਰ ਹੁਣ ਤੁਸੀਂ ਦੇਖਿਆ ਹੋਣਾ ਵੀਡੀਓ ਵੀ ਆ ਰਹੀਆਂ ਨੇ ਇੰਨਾ ਰੋਂਦਾ ਸੀਗਾ ਉਹਦੇ ਚਿਹਰਾ ਤੁਸੀਂ ਦੇਖਿਆ ਹੋਣਾ ਵੀ ਕਿਸ ਤਰ੍ਹਾਂ ਬੜੀ ਬਾਕਾਸ ਤੇ ਜਿਹੜੀ ਆ ਜਿੱਤ ਹੋਈ ਆ ਆਮ ਆਦਮੀ ਪਾਰਟੀ ਦੀ ਤੇ ਇਦੋਂ ਧਾਰੀ ਵਾਲੋਂ ਵੀ ਡਾਕਟਰ ਕੇ ਜੀ ਦੇ ਭਾਈ ਜੀ ਕਾਫੀ ਦਿਨ ਲਾ ਕੇ ਆਏ ਉਹ ਕੀ ਗੱਲ ਹੁੰਦੀ ਆ ਵਾਈਗੁਰਜੀ ਕਾਕਾ ਸਾਹਿਬ ਵਾਈਗੁਰਜੀ ਦੇ ਪੁੱਤੇ ਮੈਂ ਸੁਨਦਰਗੌਰ ਬਾਜਵਾ ਬਲਾਕ ਪ੍ਰਧਾਨ ਤਾਰੀਵਾਲ ਤੋਂ ਜਿਹੜੇ ਅਸੀਂ ਦਿਨ ਲਾ ਕੇ ਆਇਆ ਡਾਕਟਰ ਸਾਹਿਬ ਦੇ ਨਾਲ ਤੇ ਜਿੰਨੀ ਡਾਕਟਰ ਸਾਹਿਬ ਦੀ ਮਿਹਨਤ ਓਸ ਮਿਹਨਤ ਦਾ ਫਲ ਇਹਨਾਂ ਨੂੰ ਜਿਹੜਾ ਜਲੰਧਰ ਦੇ ਵਿੱਚ ਮਿਲਿਆ ਪਹਿਲਾਂ ਵੀ ਮਿਲਦਾ ਸੀ ਤੇ ਹੁਣ ਵੀ ਮਿਲਿਆ ਪਰ ਮੈਂ ਇਹ ਗੱਲ ਕਹਾਂਗੀ ਵੀ ਮਾਨ ਸਾਹਿਬ ਨੇ ਸਾਰਾ ਪਰਿਵਾਰ ਲੈ ਕੇ ਉੱਥੇ ਬੈਠਿਆ ਪਰ ਲੋਕਾਂ ਨੇ ਵੀ ਸਾਡਾ ਮਾਨ ਸਨਮਾਨ ਪੂਰਾ ਕੀਤਾ ਉਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਿੱਥੇ ਉਹ ਬੰਦੇ ਨੂੰ ਵੇਖ ਲੈਂਦੇ ਆਣ ਕਿ ਆਮ ਆਦਮੀ ਪਾਰਟੀ ਦੇ ਨੇ ਉਹ ਪੂਰੀ ਇੱਜ਼ਤ ਮਾਨ ਦਿੰਦੇ ਸੀ ਤੇ ਨਾਲ ਉਹ ਇਹ ਵੀ ਗੱਲ ਕਹਿੰਦੇ ਸੀ ਕਿ ਤੁਹਾਨੂੰ ਜਿਤਾ ਕੇ ਭੇਜਾਂਗੇ ਤੂੰ 102 ਨੰਬਰ ਬੂਥ ਦੇ ਵਿੱਚ ਅਸੀਂ ਗਏ ਆ ਬਹੁਤ ਵਧੀਆ ਹਾਂ ਉਹਨਾਂ ਨੂੰ ਰਿਸਪੌਂਸ ਮਿਲਦਾ ਰਿਹਾ ਅਸੀਂ ਹੋਰ ਵੀ ਬੂਥਾਂ ਦੇ ਉੱਤੇ ਗਏ ਆ ਜਾ ਕੇ ਅਸੀਂ ਮਿਲ ਕੇ ਆਉਂਦੇ ਰਹੇ ਆ ਪਰ ਇਹਦ ਗੱਲ ਵੇਖੀ ਸੀ ਵੀ ਉਸ ਬਸਤੀ ਦੇ ਵਿੱਚ ਗਰੀਬੀ ਤੇ ਜ਼ਰੂਰ ਸੀਗੀ ਪਰ ਮਾਣ ਬੜਾ ਸੀ ਉਹ ਇੰਨਾ ਮਾਣ ਕਰਦੇ ਜੇ ਮਾਨ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਨਹੀਂ ਇਹ ਅਸੀਂ 14 ਤਰੀਕ ਤੋਂ ਤੁਹਾਡਾ ਕੰਮ ਸ਼ੁਰੂ ਕਰ ਦਿਆਂਗੇ ਤੇ ਜੇ ਮਾਨ ਸਾਹਿਬ ਨੇ ਕਹੀ ਹੈ ਤੇ ਉਹ ਕੰਮ ਹੋਏਗਾ ਵੀ ਕਿਉਂ ਉੱਥੇ ਲੋਕਾਂ ਨੂੰ ਪਰੇਸ਼ਾਨੀ ਬੜੀ ਪਹਿਲਾਂ ਤਾਂ ਸਾਰੇ ਚੋਰ ਇਕੱਠੇ ਹਨ ਉੱਥੇ ਜਿਹੜੇ ਚੋਰ ਹਨ ਉਹ ਕੰਮ ਨਹੀਂ ਕਰਦੇ ਪੈਸਾ ਖਾ ਜਾਂਦੇ ਪਰ ਹੁਣ ਸੱਚੀ ਸੁੱਚੀ ਸਰਕਾਰ ਹੈ ਸਾਡੀ ਆਮ ਆਦਮੀ ਪਾਰਟੀ ਤੇ ਸਾਨੂੰ ਕੋਣ ਵੀ ਮਾਣੇ ਸਾਨੂੰ ਡਾਕਟਰ ਸਾਹਿਬ ਤੇ ਵੀ ਮਾਣੇ ਕਿ ਜਿੰਨੀ ਡਾਕਟਰ ਸਾਹਿਬ ਮਿਹਨਤ ਕਰਦੇ ਨੇ ਉਸ ਮਿਹਨਤ ਦੇ ਨਾਲ ਸਾਨੂੰ ਵੀ ਓਨੀ ਮਿਹਨਤ ਨਾਲ ਕਰਨੀ ਪਈ ਤੇ ਜਾਂਚ ਵੀ ਉਹਨਾਂ ਨੇ ਸਾਨੂੰ ਸਿਖਾ ਦਿੱਤੀ ਕਿ ਇੰਨਾ ਮਿਹਨਤ ਕਰੀਗੀ ਤੇ ਮਿਹਨਤ ਦਾ ਫਲ ਮਿਲਦਾ ਵੀ ਜ਼ਰੂਰ ਵਾਏ ਆਮ ਆਦਮੀ ਪਾਰਟੀ ਦੇ ਇਤਿਹਾਸ ਦੇ ਕਿਤੋਂ ਹੀ ਆ ਇਸ ਨੂੰ ਲੈ ਕੇ ਕੀ ਕਹਿਣਾ ਜਾਊਗਾ ਅਜੀ ਇਹ ਵੱਲ ਕਹਿ ਨਹੀਂ ਜਾਣਿਆ ਜੀ ਇਹ ਜਲੰਧਰ ਦੇ ਵਿੱਚ ਜਿਹੜਾ ਲੋਕਾਂ ਨੇ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ ਉਹ ਜਿਹੜੀ ਪਹਿਲੀ ਸਾਡੀ ਜਿੱਤ ਸੀ ਜਦੋਂ ਸਾਡੀਆਂ 92 ਸੀਟਾਂ ਪੰਜਾਬ ਤੋਂ ਆਈਆਂ ਤੇ ਲੋਕਾਂ ਦੀ ਚਰਚਾ ਸੀ ਤਈ ਇਹ ਜਿਹੜੀ ਆ ਸਥਿਤੀ ਕਿੱਦਾਂ ਨੂੰ ਜਾਂਦੀ ਆ ਸੋਲ ਗਲੰਦਰ ਦੇ ਲੋਕਾਂ ਸਾਡੇ ਮੋਤ ਪਰਾਨਾ ਜਿੰਨੀ ਮਿਹਨਤ ਕੀਤੀ ਆ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਇਆ 37352 ਵੋਟਾਂ ਲੈ ਕੇ ਤੇ ਦੂਸਰੀਆਂ ਪਾਰਟੀਆਂ ਜਿਹੜੀਆਂ ਪੁਰਾਣੀਆਂ ਸਨ ਉਹਨਾਂ ਦੇ ਪੱਲੇ ਕੁਝ ਨਹੀਂ ਲੱਭਾ ਕਿਉਂਕਿ ਇਹ ਆ ਉਹ ਕੰਮ ਨਹੀਂ ਕਰ ਸਕੇ ਕਾਲੀ ਦੇ ਕੌਂਸਲੀਆਂ ਦਾ ਪਹਿਲਾਂ ਵੀ ਵਿਰੋਧ ਹੋਇਆ ਉੱਥੇ ਆਪਾਂ ਫੇਰ ਲੋਕਾਂ ਇਹ ਯਾਰ ਕਰਕੇ ਦੱਸ ਦਿੱਤਾ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ ਇਹ ਇੱਕ ਚੰਗੀ ਪਾਰਟੀ ਆ ਧੰਨਵਾਦ